ਪਿਆਰੇ ਸਾਥੀਓ, ਗੱਲਬਾਤ ਕਰਾਂਗੇ ਅੱਜ ਚਾਈਨਾ ਡੋਰ ਦੇ ਬਾਰੇ। ਚਾਈਨਾ ਡੋਰ ਨੇ ਜਿੱਥੇ ਮਨੁੱਖਤਾ ਦਾ ਬਹੁਤ ਵੱਡਾ ਨੁਕਸਾਨ ਕੀਤਾ, ਉੱਥੇ ਸਭ ਤੋਂ ਵੱਡਾ ਨੁਕਸਾਨ ਆਕਾਸ਼ ਦੇ ਅੰਦਰ ਉੱਡਦੇ ਹੋਏ ਪੰਛੀਆਂ ਦਾ ਵੀ ਕੀਤਾ। ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰ ਭਰਾਵਾਂ ਨੂੰ ਨਿਮਰਤਾ ਸਹਿਤ ਇੱਕ ਅਪੀਲ ਕਰਨੀ ਹੈ ਕਿ ਚੰਦ ਪੈਸਿਆਂ ਦੀ ਖਾਤਰ ਅਨੇਕਾਂ ਹੀ ਜ਼ਿੰਦਗੀਆਂ ਨੂੰ ਨੁਕਸਾਨ ਦੇ ਵਿੱਚ ਨਾ ਪਾਵੋ, ਕਿਉਂਕਿ ਚਾਈਨਾ ਡੋਰ ਨੇ ਬਹੁਤ ਵੱਡੇ ਨੁਕਸਾਨ ਕੀਤੇ ਹਨ। ਜਦੋਂ ਵੀ ਕਿਸੇ ਰਾਹਗੀਰ ਦੇ ਚਾਈਨਾ ਡੋਰ ਫਿਰਦੀ ਹੈ, ਜੇ ਗਲੇ ਦੇ ਵਿੱਚ ਆ ਜਾਂਦੀ ਹੈ ਤੇ ਬਹੁਤ ਵੱਡਾ ਨੁਕਸਾਨ ਇਸ ਗਲੇ ਦਾ ਵੀ ਹੋ ਜਾਂਦਾ। ਜੇ ਉਹੀ ਚਾਈਨਾ ਡੋਰ ਅੱਖ ਦੇ ਨਜ਼ਦੀਕ ਆ ਜਾਂਦੀ ਹੈ ਤੇ ਬਹੁਤ ਵੱਡਾ ਨੁਕਸਾਨ ਅੱਖ ਦਾ ਵੀ ਹੋ ਜਾਂਦਾ। ਅਨੇਕਾਂ ਹੀ ਐਸੀਆਂ ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਚੱਲਦੀਆਂ ਹਨ, ਜਿਹਦੇ ਨਾਲ ਚਾਈਨਾ ਡੋਰ ਨੇ ਬਹੁਤ ਜ਼ਿਆਦਾ ਵਿਅਕਤੀਆਂ ਦਾ, ਰਾਹਗੀਰ ਸੱਜਣਾਂ ਦਾ ਨੁਕਸਾਨ ਕੀਤਾ। ਚੰਦ ਪੈਸਿਆਂ ਦੇ ਕਰਕੇ ਚਾਈਨਾ ਡੋਰ ਨਾ ਵੇਚੋ। ਦੁਕਾਨਦਾਰ ਭਰਾਵਾਂ ਨੇ ਜਿੱਥੇ ਬਹੁਤ ਵੱਡਾ ਹੰਭਲਾ ਮਾਰਿਆ, ਉੱਥੇ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਹੈ ਕਿ ਇਸ ਚਾਈਨਾ ਡੋਰ ਨੂੰ ਬੰਦ ਕਰ ਦਿਓ, ਕਿਉਂਕਿ ਪ੍ਰਸ਼ਾਸਨ ਵੀ ਪੱਬਾਂ ਭਾਰ ਹੈ। ਚਾਈਨਾ ਡੋਰ ਜਿੱਥੇ ਵੀ ਕਿਤੇ ਮਿਲਦੀ ਹੈ, ਪੰਜਾਬ ਪੁਲਿਸ ਦੇ ਵੱਲੋਂ ਕਾਫੀ ਚਲਾਨ ਦਿੱਤੇ ਜਾ ਰਹੇ ਹਨ। ਚਾਈਨਾ ਡੋਰ ਨੂੰ ਵੇਚ ਕੇ ਕੋਈ ਬਹੁਤ ਵੱਡੀਆਂ ਕੋਠੀਆਂ ਨਹੀਂ ਪਾ ਲੈਣੀਆਂ, ਬਹੁਤ ਵੱਡੀਆਂ ਜਾਇਦਾਦਾਂ ਨਹੀਂ ਬਣਾ ਲੈਣੀਆਂ, ਪਰ ਚਾਈਨਾ ਡੋਰ ਵੇਚਣ ਦੇ ਨਾਲ ਜਦੋਂ ਕਿਸੇ ਰਾਹਗੀਰ ਦੇ ਵਿੱਚ ਇਹ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਉਹ ਵਿਅਕਤੀ ਆ ਜਾਂਦਾ, ਤਾਂ ਰਾਹਗੀਰ ਸਾਥੀ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਇਸ ਚਾਈਨਾ ਡੋਰ ਦੇ ਨਾਲ ਜੋ ਵੀਡੀਓ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ, ਉਸ ਭਾਈ ਸਾਹਿਬ ਦਾ ਸਾਰਾ ਜਿਹੜਾ ਕੱਪੜਾ ਸਭ ਲੱਥ ਬਲੱਥ ਖੂਨ ਦੇ ਨਾਲ ਹੋ ਗਿਆ। ਚਾਈਨਾ ਡੋਰ ਅੱਖ ਦੇ ਬਹੁਤ ਨਜ਼ਦੀਕ ਇਹ ਘੁੰਮੀ ਆ। ਉਹੀ ਚਾਈਨਾ ਡੋਰ ਕਿਤੇ ਅੱਖ ਦੇ ਹੋਰ ਲਾਗੇ ਚਲੇ ਜਾਂਦੀ ਤਾਂ ਸਾਥੀਓ, ਇੱਕ ਸੱਜਣ ਦੀ ਅੱਖ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ।
ਕਿਉਂਕਿ ਇੱਕ ਪਰਿਵਾਰ, ਇੱਕ ਮੈਂਬਰ ਤੋਂ ਪੂਰਾ ਪਰਿਵਾਰ ਹੀ ਚੱਲਦਾ। ਉਸ ਪਰਿਵਾਰ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਇਸ ਕਾਤਲਾਨਾ ਡੋਰ ਨੂੰ ਬੰਦ ਕਰ ਦਿਓ। ਧਿਆਨ ਦੇ ਨਾਲ ਵੀਡੀਓ ਨੂੰ ਵੇਖੋ, ਕਿਉਂਕਿ ਕਿਸ ਤਰ੍ਹਾਂ ਦੇ ਨਾਲ ਉਸ ਵਿਅਕਤੀ ਦੀ ਜਿਹੜੀ ਜਾਨ ਹੈਗੀ ਹੈ, ਚਾਈਨਾ ਡੋਰ ਨੇ ਵੱਡੇ ਜ਼ੋਖਮ ਦੇ ਵਿੱਚ ਪਾ ਦਿੱਤੀ।
ਹਰੀ ਬਣਾ ਦੇ ਭਾਈ ਜੀ।
ਬਣਾਉਂਦਾ ਜੇ?
ਹਾਂਜੀ।
ਹਾਂ।
ਮੈਨੂੰ ਦੱਸਿਓ ਫਿਰ ਮੈਂ।
ਇੱਕ ਮਿੰਟ ਭਾਜੀ, ਲੇਟ ਜਾਓ, ਲੇਟ ਜਾਓ, ਲੇਟ ਜਾਓ।
ਬਣਾਉਂਦਾ ਬਣਾਉਂਦੇ ਨਾ।
ਹਾਂਜੀ, ਆਰਾਮ ਨਾਲ, ਆਰਾਮ ਨਾਲ ਭਾਜੀ, ਆਰਾਮ ਨਾਲ, ਆਰਾਮ ਨਾਲ। ਓ ਹੋਏ ਹੋ।
ਇੰਨੀ ਸ਼ੁਕਰ ਅੱਖ ਵੱਜ ਗਈ, ਪਰੇ ਪਰੇ ਹੋਏ।
ਇਹ ਚਾਈਨਾ ਡੋਰ ਦਾ ਆ ਸਾਰਾ ਕੁਝ ਚਾਈਨਾ ਡੋਰ ਕਰਕੇ ਹੋਇਆ ਜੀ।
ਹਾਏ ਹਾਏ, ਨੱਕ ਵੀ ਨਾਲ ਹੀ। ਹਾਏ।
ਵੇਖੋ ਕੀ ਹਾਲਾਤ ਬਣੇ ਨੇ। ਪ੍ਰਸ਼ਾਸਨ ਦਾ ਕੋਈ ਮਤਲਬ ਕਿ ਚਾਈਨਾ ਡੋਰ ਦੇ।